ਹਾਂਜੀ, ਵੀਡੀਓ ਦੇਖ ਰਹੇ ਸਾਰੇ ਵੀਰਾਂ ਨੂੰ ਇੱਕ ਵਾਰ ਫਿਰ ਤੋਂ ਸਤਿ ਸ਼੍ਰੀ ਅਕਾਲ ਤੇ ਦੁਬਾਰਾ ਮਿਲ ਰਹੇ ਹਾਂ ਇੱਕ ਨਵੇਂ ਬਲੌਗ ਦੇ ਵਿੱਚ। ਤੇ ਆਪਾਂ ਇੱਕ ਛੋਟਾ ਜਿਹਾ ਟੂਰ ਪਲਾਨ ਕਰਿਆ, ਦੋ ਤਿੰਨ ਦਿਨ ਦਾ ਹੀ ਹੈ ਤਕਰੀਬਨ, ਉੱਥੇ ਚੱਲੇ ਆ। ਬਾਕੀ ਤੁਹਾਨੂੰ ਨਾਲ ਨਾਲ ਦੱਸਾਂਗੇ ਕਿੱਥੇ ਦਾ ਟੂਰ ਹੈ। ਇੱਕ ਹਿਡਨ ਪਲੇਸ ਹੈ, ਬਹੁਤ ਹੀ ਘੱਟ ਲੋਕ ਉੱਥੇ ਜਾਂਦੇ ਨੇ ਤੇ ਆਪਾਂ ਵਿਜ਼ਿਟ ਕਰਨ ਲੱਗੇ ਆ। ਬਾਕੀ ਠੰਡ ਬਹੁਤ ਹੈ, ਧੁੰਦ ਧੁੰਦ ਹੋਈ ਪਈ ਹੈ, ਤਦੀ ਅੱਜ ਲੇਟ ਨਿਕਲੇ, ਸਾਢੇ ਕੁ ਨੌ ਵੱਜ ਗਏ ਨੇ। ਬਾਕੀ ਦੇਖਦੇ ਆ ਬਾਹਰ ਦਾ ਮਾਹੌਲ ਕਿੱਦਾਂ ਦਾ ਲੱਗਦਾ ਹੈ। ਬਸ ਸਾਰਾ ਕੁਛ ਰੈਡੀ ਹੈ ਜੀ ਆਪਣਾ। ਰਾਈਡ ਵੈਸੇ ਡਬਲ ਹੀ ਕਰੀਆਂ ਜਿੰਨੀਆਂ ਹੁਣ ਤੱਕ ਕਰੀਆਂ ਨੇ, ਪਰ ਇਸ ਰਾਈਡ ਤੇ ਆਪਾਂ ਸਿੰਗਲ ਸਿੰਗਲ ਹੀ ਜਾਵਾਂਗੇ। ਮੈਂ ਆ ਨਾਲ ਆਪਣਾ ਕਰਾਲੀ ਤੋਂ ਆ ਬਾਈ ਮੀਤ, ਜਿਹੜਾ ਲੱਦਾਖ ਵੀ ਗਿਆ ਸੀਗਾ। ਲੋ ਜੀ, ਰਾਈਡ ਹੋ ਗਈ ਹੈ ਸ਼ੁਰੂ। ਆਪਾਂ ਜਾਣਾ ਸਿੱਧਾ ਰੋਪੜ ਤੇ ਉੱਥੇ ਆਊਗਾ ਮੀਤ ਬਾਈ। ਉੱਥੋਂ ਆਪਣੀ ਜੋ ਅੱਜ ਦੀ ਰਾਈਡ ਹੈ ਇਹ ਹੈਗੀ jibhi ਦੀ। ਮੰਡੀ ਤੋਂ ਅੱਗੇ ਓਟ ਟਨਲ ਤੋਂ ਅਲੱਗ ਰਸਤਾ ਜਾਂਦਾ ਇੱਕ ਮਨਾਲੀ ਨੂੰ, ਇੱਕ ਇੱਧਰ ਨੂੰ, ਦਿਖਾਵਾਂਗੇ ਤੁਹਾਨੂੰ ਨਾਲ ਨਾਲ। ਬਾਕੀ ਧੁੱਪ ਨਿਕਲ ਗਈ ਐਨ ਘੈਂਟ, ਓਕੇ ਕੰਮ ਹੋ ਗਿਆ ਪੂਰਾ। ਲੇਟ ਵੀ ਬਹੁਤ ਹੋ ਗਿਆ, ਦੁਪਹਿਰ ਹੀ ਹੋ ਗਈ, ਸਾਢੇ ਦਸ ਵੱਜ ਚੁੱਕੇ ਨੇ। ਸੋਚਿਆ ਸੀਗਾ ਅੱਠ, ਸਾਢੇ ਅੱਠ, ਨੌ ਵਜੇ ਨਿਕਲਾਂਗੇ, ਪਰ ਕਰਦੇ ਕਰਦੇ ਧੁੰਦ ਵੀ ਸੀਗੀ ਸਵੇਰੇ, ਉਸ ਕਰਕੇ ਥੋੜ੍ਹਾ ਲੇਟ ਹੀ ਹੋ ਗਿਆ ਕੰਮ। ਸਾਰੇ ਰੋਡ ਤਕਰੀਬਨ ਡਬਲ ਹੋ ਗਏ ਨੇ, ਪਰ ਆਹ ਸਾਡਾ ਪਟਿਆਲੇ ਵਾਲਾ ਸਰਹੰਦ ਵਾਲਾ ਰੋਡ ਪਤਾ ਨਹੀਂ ਕਦੋਂ ਡਬਲ ਹੋਊਗਾ। ਟ੍ਰੈਫਿਕ ਬਹੁਤ ਜ਼ਿਆਦਾ ਹੁੰਦੀ ਹੈ ਇਸ ਰੋਡ 'ਤੇ। ਨੀਡ ਵੀ ਹੈ ਇਹਨੂੰ ਵੈਸੇ ਸਿਕਸ ਲਾਈਨ ਹੀ ਬਣ ਜਾਣਾ ਚਾਹੀਦਾ, ਕਿਉਂਕਿ ਥੋੜ੍ਹੇ ਸਾਲਾਂ ਨੂੰ ਹੋਰ ਜ਼ਿਆਦਾ ਟ੍ਰੈਫਿਕ ਵੱਧ ਜੂਗੀ, ਪਰ ਇਹ ਹਾਲੇ ਤੱਕ ਸਿੰਗਲ ਰੋਡ ਹੈ। ਦੇਖ ਹੀ ਸਕਦੇ ਹੋ ਬੱਸ ਇੱਧਰ, ਟਰੱਕ। ਲਓ ਜੀ, ਆਪਾਂ ਪਹੁੰਚ ਗਏ ਸ਼੍ਰੀ ਫਤਿਹਗੜ੍ਹ ਸਾਹਿਬ। ਵਾਹਿਗੁਰੂ, ਮੱਥਾ ਟੇਕ ਕੇ ਹੁਣ ਅੱਗੇ ਦੀ ਰਾਈਡ ਦੁਬਾਰਾ ਕਰਦੇ ਹਾਂ ਸ਼ੁਰੂ। ਭਰਾ ਨੂੰ ਵੀ ਮਾਰ ਲਈਏ ਫੋਨ, ਪੁੱਛ ਲਈਏ ਕਿੱਥੇ ਪਹੁੰਚ ਗਿਆ। ਗਰਮੀਆਂ ਦੇ ਵਿੱਚ ਇਹ ਰੋਡ ਬਹੁਤ ਹੀ ਵਧੀਆ ਲੱਗਦੇ ਨੇ, ਦੋਨੋਂ ਪਾਸੇ ਪੇੜ ਬਣੇ ਹੋਏ, ਕਿਉਂਕਿ ਛਾਂ ਹੁੰਦੀ ਹੈ। ਪਰ ਅੱਜ ਬਹੁਤ ਹੀ ਭੈੜਾ ਲੱਗ ਰਿਹਾ, ਕਿਉਂਕਿ ਧੁੱਪ ਬਿਲਕੁਲ ਨਹੀਂ ਲੱਗ ਰਹੀ ਤੇ ਹਵਾ ਇੱਕਦਮ ਠੰਡੀ ਠੰਡੀ ਹੋਈ ਵੀ ਹੈ। ਗਰਮੀਆਂ 'ਚ ਇੰਨਾ ਕੁ ਨਜ਼ਾਰਾ ਦਿੰਦੇ ਨੇ ਨਾ ਰੋਡ, ਕਿਉਂਕਿ ਦੋਨੋਂ ਪਾਸੇ ਛਾਂ ਹੋ ਜਾਂਦੀ ਹੈ ਤੇ ਐਨ ਠੰਡੀ ਚਿੱਲ ਹਵਾ ਲੱਗਦੀ ਹੈ ਪੂਰੀ। ਪਰ ਅੱਜ ਕੰਮ ਥੋੜ੍ਹਾ ਔਖਾ ਹੈ।
ਲੋ ਜੀ, ਆਪਾਂ ਉਰੇ ਰੁਕੇ ਆ ਰੋਪੜ ਹੁਸ਼ਿਆਰਪੁਰ ਚੌਂਕ ਤੇ। ਬਾਈ ਦੀ ਕਰ ਰਿਹਾ ਵੇਟ, ਇੰਨੇ ਸਾਹਮਣੇ ਲੱਗਾ ਹੀ ਲੰਗਰ ਕੜਾਹ ਪ੍ਰਸਾਦ ਦਾ। ਕੜਾਹ ਪ੍ਰਸਾਦ ਲਿਆਂਦਾ ਤੇ ਖਾਵਾਂਗੇ, ਇੰਨੇ ਪੰਜ ਸੱਤ ਮਿੰਟ ਚ ਆਂਦਾ ਉਹ। ਲੋ ਜੀ, ਬਾਈ ਉਹਨਾਂ ਦੀ ਵੇਟ ਕਰੀ ਜਾ ਰਹੀ ਸੀ, ਬਾਈ ਜੀ ਪਹੁੰਚ ਗਏ ਨੇ। ਨਾਲ ਆਪਾਂ ਲੈ ਰਹੇ ਹਾਂ ਦੁੱਧ ਦਾ ਸਵਾਦ, ਇਹਨਾਂ ਨੂੰ ਵੀ ਪਿਲਾਉਂਦੇ ਆ। ਘੋੜਾ ਲੱਗ ਗਿਆ ਉੱਧਰ ਸਾਈਡ 'ਚ। ਲੋ ਜੀ, ਸਿੰਗਲ ਰੋਡ ਦਾ ਹੋ ਗਿਆ ਖਤਮ ਰਾਹ, ਅੱਗੇ ਸਾਰਾ ਸਫ਼ਰ ਆਪਣਾ ਹੁਣ ਡਬਲ ਰੋਡ ਨਾਲ ਹੀ ਹੋਣਾ। ਤਕਰੀਬਨ ਇਹ ਮਨਾਲੀ ਵਾਲੇ ਰੋਡ ਤੇ ਹੀ ਹੈ ਅੱਧੇ ਤੋਂ ਜ਼ਿਆਦਾ ਸਫ਼ਰ। ਓਟ ਟਨਲ ਦਾ ਨਾਮ ਸੁਣਿਆ ਹੋਣਾ ਸੀ, ਓਟ ਪੌਂਗ ਡੈਮ। ਮੰਡੀ ਤੱਕ ਆਪਾਂ ਮਨਾਲੀ ਵਾਲੇ ਰੋਡ ਤੇ ਹੀ ਜਾਣਾ, ਉਸ ਤੋਂ ਅੱਗੇ ਆਪਣਾ ਰਸਤਾ ਕੱਟੂਗਾ jibhi ਵੱਲ ਨੂੰ। ਬਾਕੀ ਦੇਖਦੇ ਹਾਂ ਮਾਹੌਲ ਚਾਲ, ਨਵਾਂ ਹਾਈਵੇ ਬਣਿਆ ਹੋਇਆ ਉਹਦਾ। ਸ਼ਹਿਰ ਰੋਪੜ ਦੇ ਛੋਟੇ ਛੋਟੇ ਪਹਾੜ ਦਾ ਨਜ਼ਾਰਾ ਆਉਣਾ ਹੋ ਗਿਆ ਸ਼ੁਰੂ, ਅੱਗੇ ਵੱਡੇ ਪਹਾੜਾਂ ਦਾ ਵੀ ਸ਼ੁਰੂ ਹੋਏਗਾ ਨਜ਼ਾਰਾ। ਬਾਕੀ ਆਪਣੀ ਸੌ ਕਿਲੋਮੀਟਰ ਦੀ ਰਾਈਡ ਵੀ ਹੋ ਗਈ ਆ ਕੰਪਲੀਟ। ਟਾਈਮ ਥੋੜ੍ਹਾ ਵੱਧ ਲੱਗ ਗਿਆ ਕਿਉਂਕਿ ਇੱਕ ਦੋ ਜਗ੍ਹਾ 'ਤੇ ਰੁਕਣਾ ਵੀ ਪਿਆ ਸੀਗਾ, ਵੇਟ ਵੂਟ ਕਰਨੀ ਵੀ ਸੀ, ਮੀਤ ਮਨਜੀਤ ਦੀ ਵੇਟ ਕਰੀ ਆਪਾਂ, ਅਤੇ ਕੁਛ ਟਰੈਫਿਕ ਵੀ ਬਹੁਤ ਜ਼ਿਆਦਾ ਸੀਗਾ ਜਿਹਦੇ ਕਰਕੇ ਟਾਈਮ ਜ਼ਿਆਦਾ ਲੱਗ ਗਿਆ ਥੋੜ੍ਹਾ। ਵੈਸੇ ਹੈ ਤਾਂ ਇਕੱਲੇ ਇਕੱਲੇ ਹੀ ਸੀਗੇ ਰਾਈਡ 'ਤੇ, ਪਰ ਮੀਤ ਬਾਈ ਥੋੜ੍ਹੀ ਜਿਹੀ ਨਾਲ ਨਾਲ ਸਮਾਜ ਸੇਵਾ ਵੀ ਕਰਦਾ ਹੋਇਆ। ਰਸਤੇ 'ਚ ਇੱਕ ਬਾਈ ਨੇ ਲਿਫਟ ਮੰਗੀ ਸੀਗੀ, ਉਹਨਾਂ ਨੂੰ ਬਿਠਾਇਆ ਨਾਲ। ਇਕੱਲੇ ਇਕੱਲੇ ਹੋਣ ਦਾ ਦੇਖੋ ਫਾਇਦਾ ਵੀ ਹੈ ਜੀ, ਰਸਤੇ 'ਚ ਜੇ ਕਿਸੇ ਨੂੰ ਲੋੜ ਹੈ ਉਹਦਾ ਆਪਾਂ ਸਾਥ ਦੇ ਸਕਦੇ ਹਾਂ। ਲੋ ਜੀ, ਇਹ ਹਾਈਵੇ ਤੋਂ ਆਪਾਂ ਰਾਈਟ ਟਰਨ ਕਰਕੇ ਜਾਣਾ ਮਨਾਲੀ ਵਾਲੇ ਰੋਡ 'ਤੇ। ਮਨਾਲੀ ਹੈਗਾ ਦੋ ਸੌ ਸੈਂਤੀ ਕਿਲੋਮੀਟਰ, ਪਰ ਆਪਾਂ ਮਨਾਲੀ ਤੋਂ ਪਹਿਲਾਂ ਹੀ ਮੁੜ ਜਾਣਾ jibhi ਨੂੰ। ਸਾਹਮਣੇ ਰਸਤਾ ਜਾਂਦਾ ਅਨੰਦਪੁਰ ਸਾਹਿਬ ਤੇ ਊਨਾ ਵਗੈਰਾ, ਧਰਮਸ਼ਾਲਾ ਵਗੈਰਾ ਸਭ ਇੱਧਰ ਹੀ ਹੈ। ਤੇ ਆਪਾਂ ਚੜ੍ਹ ਗਏ ਇਸ ਟਾਈਮ ਮਨਾਲੀ ਹਾਈਵੇ ਦੇ ਉੱਤੇ, ਚੰਡੀਗੜ੍ਹ ਮਨਾਲੀ ਹਾਈਵੇ। ਹਰ ਸੀਨ ਹੈ ਰੋਡ ਦਾ। ਉਰੇ ਆਊ ਜੀ ਹੁਣ ਨਜ਼ਾਰਾ, ਸ਼ੇਰ ਦਹਾੜੇਗਾ ਉਰੇ ਸ਼ੇਰ। ਲੋ ਜੀ, ਪਹਿਲੀ ਟਨਲ ਆ ਗਈ ਆ ਸਾਹਮਣੇ ਮਨਾਲੀ ਨਵੇਂ ਹਾਈਵੇ ਦੀ। ਬਾਕੀ ਜੋ ਜਿਹੜਾ ਉੱਪਰ ਦ੍ਰਿਸ਼ ਬਣਿਆ ਹੋਇਆ ਬਹੁਤ ਹੀ ਜ਼ਿਆਦਾ ਸੋਹਣਾ ਲੱਗਦਾ ਹੈ। ਦੇਵ ਭੂਮੀ ਹਿਮਾਚਲ 'ਚ ਸਾਡਾ ਸਵਾਗਤ ਕਰਦੇ ਹੋਏ, ਵਾਹ ਜੀ ਵਾਹ। ਆਵਾਜ਼ਾਂ ਸਾਹ ਸਾਹ ਦੀਆਂ ਆ ਰਹੀਆਂ ਕੰਨ 'ਚ, ਟਰੱਕ ਦੀਆਂ ਆਵਾਜ਼ਾਂ ਬਹੁਤ ਹੀ ਜ਼ਿਆਦਾ ਆ ਰਹੀਆਂ। ਅੱਗੇ ਵੀ ਟਰੱਕ ਹੈ, ਪਿੱਛੇ ਵੀ ਟਰੱਕ ਹੈ, ਅੱਗੇ ਹਜੇ ਥੋੜ੍ਹਾ ਦੂਰ ਹੈ, ਪਰ ਆਵਾਜ਼ ਬਹੁਤ ਹੀ ਜ਼ਿਆਦਾ ਵਧੀ ਹੋਈ ਹੈ।
ਖਾਸੀ ਲੰਬੀ ਆ ਟਨਲ, ਉਮੀਦ ਨਹੀਂ ਸੀਗੀ ਏਡੀ ਲੰਬੀ ਹੋਊਗੀ, ਕਿਉਂਕਿ ਸਵਾਰ ਘਾਟ ਦੀ ਚੜ੍ਹਾਈ ਵੀ ਬਹੁਤ ਜ਼ਿਆਦਾ ਸੀ। ਲੱਗਦਾ ਸਾਰਾ ਹੀ ਪਹਾੜ ਕੱਟਤਾ ਥੱਲੋਂ ਥੱਲੋਂ ਹੀ। ਰਸਤਾ ਜੇ ਆਸਾਨ ਹੁੰਦਾ ਤਾਂ ਖੂਬਸੂਰਤੀ ਵੀ ਘਟਦੀ ਹੈ ਪਹਾੜਾਂ ਦੀ ਵੈਸੇ, ਪਰ ਜੋ ਇਹ ਡਬਲ ਹਾਈਵੇ ਬਹੁਤ ਹੀ ਜ਼ਿਆਦਾ ਸੋਹਣਾ ਬਣਾਇਆ ਹੋਇਆ। ਰੋਡ ਦੇ ਕਿਨਾਰੇ ਤੋਂ ਦਿਖਦਾ ਹੈ ਬਹੁਤ ਹੀ ਅਲਟੀਮੇਟ ਨੀਚੇ ਦਾ ਵਿਊ। ਇਹ ਹੋਈ ਸਾਰੀ ਡੈਮ ਇਹ, ਉਹ ਥੱਲੇ ਦੇ ਦਿਖ ਰਹੀਆਂ ਉਹ ਨਿੱਕੀਆਂ ਨਿੱਕੀਆਂ ਕਿਸ਼ਤੀਆਂ, ਅਲਟੀਮੇਟ। ਕੀ ਜੀ ਬ੍ਰੇਕ ਤੋਂ ਬਾਅਦ ਦੁਬਾਰਾ ਹੁਣ ਚੱਲੇ ਆ ਅੱਗੇ ਨੂੰ। ਆਹ ਦੇਖੋ ਜੀ ਕਿੱਦਾਂ ਪਹਾੜ ਕੱਟ ਕੇ ਤੇ ਪਹਾੜ ਨੂੰ ਥੋੜੀ ਸਪੋਰਟ ਵੀ ਦਿੱਤੀ ਜਾ ਰਹੀ ਕਿ ਪੱਥਰ ਪੁੱਥਰ ਨਾ ਡਿੱਗਣ ਥੱਲੇ। ਉਹ ਦੇਖੋ ਜੀ, ਓਏ ਹੋਏ ਬਾਈ ਦੇਖੋ ਕਿੱਥੇ ਕੰਮ ਕਰ ਰਹੇ ਨੇ। ਸਾਹਮਣੇ ਇੱਕ ਹੋਰ ਟਨਲ, ਇੱਕ ਟਨਲ ਚੋਂ ਨਿਕਲ ਗਿਆ ਦੂਜੀ ਟਨਲ, ਟਨਲ ਟਨਲ ਹੀ ਕੰਮ ਹੋਇਆ ਪਿਆ ਜੀ। ਜੀ ਭਜਾਓ, ਪਰ ਕੈਮਰੇ ਲੱਗੇ ਹੋਏ ਆ ਸਾਹਮਣੇ, ਉਹਦਾ ਥੋੜਾ ਧਿਆਨ ਰੱਖਣਾ ਪੈਣਾ ਕਿਉਂਕਿ ਮੁੜ ਕੇ ਚਲਾਨ ਸਿੱਧਾ ਘਰੇ ਪਹੁੰਚਣਾ ਮੈਸੇਜ ਦੇ ਥਰੂ। ਬਾਕੀ ਮਾਹੌਲ ਤੁਸੀਂ ਦੇਖ ਹੀ ਸਕਦੇ ਹੋ, ਐਨ ਪੂਰਾ ਨਜ਼ਾਰੇਦਾਰ ਆ। ਇੱਥੇ ਥੋੜ੍ਹੀ ਥੋੜ੍ਹੀ ਠੰਡ ਵੀ ਲੱਗਣ ਲੱਗ ਗਈ, ਹਵਾ ਬਹੁਤ ਠੰਡੀ ਚੱਲ ਰਹੀ ਹੈ। ਓਏ ਹੋਏ ਹੋਏ ਹੋਏ, ਥੱਲੇ ਦਾ ਵਿਊ ਚੈੱਕ ਕਰੋ ਜੀ, ਕਿਆ ਬਾਤ ਹੈ, ਆਹਾ ਹਾ ਹਾ, ਐਨ ਨਜ਼ਾਰੇਦਾਰ ਵਿਊ ਹੈ। ਇਹ ਹੈ ਜੀ ਮੇਨ ਬ੍ਰਿਜ ਸਤਲੁਜ ਦਰਿਆ ਦੇ ਉੱਤੇ ਬਣਿਆ ਹੋਇਆ। ਕਿੰਨੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਨਾ ਵੈਸੇ ਇੰਨੇ ਇੰਨੇ ਪਾਣੀ ਦੇ ਵਿੱਚ ਪਿੱਲਰ ਖੜੇ ਕਰਨ ਲਈ। ਬਹੁਤ ਹੀ ਵਧੀਆ ਬਣਾਇਆ ਹੋਇਆ ਜੀ, ਕਿਆ ਬਾਤ ਹੈ, ਸ਼ਾਨਦਾਰ। ਇੱਕ ਹੋਰ ਬ੍ਰਿਜ ਦੇਖੋ ਜੀ ਬਣਿਆ ਹੋਇਆ, ਇੱਕ ਉਰੇ ਇੱਕ ਉਹ ਸਾਹਮਣੇ ਆ, ਕਿੱਡਾ ਬੜਾ ਬ੍ਰਿਜ ਆ। ਡੈਮ ਦੇ ਜੇ ਲਾਗੇ ਲਾਗੇ ਅਲੱਗ-ਅਲੱਗ ਸਾਈਡਾਂ ਤੋਂ ਪਾਣੀ ਆ ਰਿਹਾ, ਸਾਰੇ ਪਾਸੇ ਬ੍ਰਿਜ ਹੀ ਬ੍ਰਿਜ ਬਣੇ ਹੋਏ ਨੇ। ਉਰੇ ਤੋਂ ਇੱਕ ਰਸਤਾ ਕੱਟ ਗਿਆ ਬਿਲਾਸਪੁਰ ਨੂੰ, ਆਪਾਂ ਜਾਣਾ ਲੈਫਟ ਸਾਈਡ ਨੂੰ ਹੋ ਕੇ ਸਿੱਧਾ ਮੰਡੀ। ਕਿਆ ਸ਼ਾਨਦਾਰ ਰੋਡ ਬਣਿਆ ਹੋਇਆ ਜੀ ਦੇਖੋ। ਬਰਸਾਤਾਂ 'ਚ ਉਰੇ ਹੋ ਸਕਦਾ ਪਾਣੀ ਵੀ ਜ਼ਿਆਦਾ ਹੋਊਗਾ।
ਵੈਸੇ ਤਾਂ ਰੋਡ ਬਹੁਤ ਹੀ ਸ਼ਾਨਦਾਰ ਆ, ਰਾਈਡ ਦਾ ਬਹੁਤ ਮਜ਼ਾ ਆ ਰਿਹਾ, ਪਰ ਦਿੱਕਤ ਕਿਆ ਆ ਰਹੀ ਹੈ ਨਾ, ਸਪੀਡੋਮੀਟਰ ਕਰਕੇ ਬਹੁਤ ਦਿੱਕਤ ਆ ਰਹੀ ਹੈ, ਕਿਉਂਕਿ ਸੱਠ ਦਿੱਤੀ ਹੋਈ ਹੈ ਸਪੀਡ ਤੇ ਈਜ਼ੀਲੀ ਤਕਰੀਬਨ ਅੱਸੀ ਸੱਤਰ ਅੱਸੀ ਦੇ ਇਸ ਰੋਡ ਤੇ ਆਰਾਮ ਨਾਲ ਬਹੁਤ ਚੱਲ ਸਕਦੇ ਹਾਂ। ਪਰ ਹਰ ਦੋ ਤਿੰਨ ਦੋ ਤਿੰਨ ਕਿਲੋਮੀਟਰ ਬਾਅਦ, ਮੈਨੂੰ ਨਹੀਂ ਲੱਗਦਾ ਦੋ ਕਿਲੋਮੀਟਰ ਤੋਂ ਬਾਅਦ ਵੀ ਕਿਤੇ ਸਮਾਂ ਲੰਘ ਰਿਹਾ। ਲੰਘਦੇ ਨਾਲ ਇੱਕ ਮੀਟਰ ਕ੍ਰੋਸ ਕਰਦੇ ਨਾਲ ਹੀ ਦੂਜਾ ਮੀਟਰ ਆ ਜਾਂਦਾ। ਆਹ ਦੇਖੋ, ਇਕਾਨਵੇਂ ਤੇ ਕ੍ਰੋਸ ਕੀਤਾ ਆਪਾਂ। ਦੇਖਦੇ ਹਾਂ ਹੁਣ ਅਗਲਾ ਮੀਟਰ ਕਦੋਂ ਆਊਗਾ। ਉਹ ਸਾਹਮਣੇ ਦਿਖੀ ਗਿਆ, ਲੋ ਕਿਆ ਜਾਵਾਂਗੇ ਕਿਤੇ। ਕੀਰਤਪੁਰ ਤੋਂ ਲੈ ਕੇ ਅੱਗੇ ਕੋਈ ਵੀ ਬੜਾ ਸ਼ਹਿਰ ਨਹੀਂ ਆਉਂਦਾ ਵਾ, ਛੋਟੇ ਮੋਟੇ ਪਿੰਡ ਜਿਹੇ ਹੀ ਨੇ ਜਿਹੜੇ ਨਵੇਂ ਵਸੇ ਹੋਏ ਨੇ ਤਕਰੀਬਨ। ਢਾਬੇ ਢੂਬੇ ਬਹੁਤ ਨੇ ਪਰ ਹਾਈਵੇ ਦੇ ਉੱਤੇ, ਕਿਉਂਕਿ ਸਾਰਾ ਬਾਹਰੋਂ ਬਾਹਰ ਕੱਢਿਆ ਗਿਆ, ਬਾਈਪਾਸ ਕੱਢੇ ਗਏ ਨੇ ਸ਼ਹਿਰ ਵੀ ਸਾਰੇ। ਮੰਡੀ ਰਹਿ ਗਿਆ ਜੀ ਤੇਤੀ ਕਿਲੋਮੀਟਰ ਆਪਣਾ। ਤਕਰੀਬਨ ਕਾਫੀ ਸਮੇਂ ਦਾ ਹੁਣ ਕੈਮਰੇ ਵਗੈਰਾ ਕੁਛ ਨਹੀਂ ਸੀਗੇ, ਜਿਸ ਕਰਕੇ ਸਫਰ ਸਫਰ ਥੋੜ੍ਹਾ ਜਿਹਾ ਖਿੱਚਿਆ ਜਾ ਰਿਹਾ ਹੁਣ। ਪਹਿਲਾਂ ਤਕਰੀਬਨ ਸੱਠ ਤੇ ਹੀ ਆਏ ਆ ਪਿੱਛੋਂ, ਹੁਣ ਥੋੜ੍ਹਾ ਜਿਹਾ ਰੋਡ ਦਾ ਲੁਤਫ ਲਿਆ ਜਾਏਗਾ। ਇਹ ਆ ਗਿਆ ਜੀ ਸ਼ਹਿਰ ਸੁੰਦਰ ਨਗਰ। ਪਹਿਲਾ ਸ਼ਹਿਰ ਆਉਂਦਾ ਜੀ ਕੀਰਤਪੁਰ ਤੋਂ ਬਾਅਦ ਟੱਪ ਕੇ ਸਿੱਧਾ। ਪਹਿਲਾਂ ਜਿਹੜਾ ਪੁਰਾਣਾ ਹਾਈਵੇ ਸੀਗਾ, ਉੱਥੇ ਤਾਂ ਤਿੰਨ ਚਾਰ ਸ਼ਹਿਰ ਆ ਜਾਂਦੇ ਸੀਗੇ, ਪਰ ਹੁਣ ਸਾਰਾ ਬਾਈਪਾਸ ਹੀ ਕੱਢਿਆ ਹੋਇਆ ਕੰਮ। ਸੁੰਦਰ ਨਗਰ ਵੱਡਾ ਸ਼ਹਿਰ ਹੈ। ਤਕਰੀਬਨ ਪਿੱਛੇ ਤਾਂ ਖੁੱਲ੍ਹਾ ਹੀ ਸੀਗਾ ਕੰਮ, ਪਰ ਉਰੇ ਆ ਕੇ ਥੋੜ੍ਹੀ ਜਿਹੀ ਹੁਣ ਟ੍ਰੈਫਿਕ ਮਿਲ ਗਈ ਹੈ, ਕਿਉਂਕਿ ਰੋਡ ਸਿੰਗਲ ਹੋ ਗਿਆ, ਉਰੇ ਚੱਲਿਆ ਨਹੀਂ ਹੈਗਾ ਹਾਈਵੇ ਡਬਲ ਵਾਲਾ। ਗੱਡੀਆਂ ਲਾਈਨੋਂ ਲਾਈਨ ਚੱਲ ਰਹੀਆਂ ਨੇ, ਪਰ ਮੋਟਰਸਾਈਕਲ ਨਿਕਲ ਜੂ। ਗੱਡੀ ਚੈੱਕ ਕਰੋ ਜੀ ਸਾਹਮਣੇ, ਮਰਸੀਡੀਜ਼ ਜੀ ਚਾਰ ਸੌ ਅਲਟੀਮੇਟ ਦਾ ਹਿਮਾਲਯਨ ਗਰੁੱਪ ਹੈ ਉਹਨਾਂ ਦੀ ਹੈ। ਬਹੁਤ ਹੀ ਜ਼ਬਰਦਸਤ ਲੱਗ ਰਹੀ ਹੈ, ਦੇਖ ਰਹੇ ਹੋ।
ਤੇ ਬਾਹਰੋਂ ਬਾਹਰ ਇਹ ਵੀ ਕੱਟ ਜੂਗਾ, ਆਉਣ ਵਾਲੇ ਸਮੇਂ 'ਚ ਇਹ ਸ਼ਹਿਰ ਵੀ ਕੱਟ ਜੂਗਾ, ਸੁੰਦਰ ਨਗਰ। ਸਿੱਧਾ ਮਨਾਲੀ, ਰਸਤੇ 'ਚ ਕੋਈ ਸ਼ਹਿਰ ਨਹੀਂ ਆਏਗਾ। ਟੂਰਿਸਟ ਵੀ ਹੋਰ ਜ਼ਿਆਦਾ ਵਧੂਗਾ ਰੋਡ ਬਣਨ ਕਾਰਨ। ਨੋ ਸਟਾਪ ਗੱਡੀ ਜਾਏਗੀ ਸਿੱਧੀ ਕੀਰਤਪੁਰ ਸਾਹਿਬ ਤੋਂ ਮਨਾਲੀ ਨੂੰ। ਬਾਕੀ ਵਿੱਚ ਸੋਹਣੇ ਸੋਹਣੇ ਵਿਊਆਂ ਤੇ ਤਾਂ ਬ੍ਰੇਕ ਮਾਰਨੀ ਪਊ ਓਬਵੀਅਸਲੀ। ਲੋ ਜੀ, ਇੱਕ ਵਾਰ ਫੇਰ ਤੋਂ ਚੜ ਗਿਆ ਪਲੇਨ ਡਬਲ ਹਾਈਵੇ ਦੇ ਉੱਤੇ। ਬਹੁਤ ਹੀ ਸ਼ਾਨਦਾਰ ਬਣਿਆ ਹੋਇਆ ਹੈ, ਵੀ ਪੱਧਰਾ ਜਿਹਾ ਹੀ ਹੈ, ਜਿੰਨਾ ਮਰਜ਼ੀ ਭਜਾਈ ਚੱਲੋ, ਬਸ ਸਪੀਡ ਤੋਂ ਬਚ ਕੇ, ਪੁਲਿਸ ਵਾਲੇ ਨਾਕਿਆਂ ਤੋਂ ਬਚ ਕੇ ਜਿੰਨਾ ਮਰਜ਼ੀ ਭਜਾਈ ਚੱਲੋ, ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈ। ਜੀ ਆਪਾਂ ਪਹੁੰਚ ਗਏ ਮੰਡੀ ਤੇ ਹੈਗਾ ਸ਼੍ਰੀ ਗੁਰਦੁਆਰਾ ਸਾਹਿਬ ਮੰਡੀ ਦਾ। ਉਰੇ ਪਾਰਕਿੰਗ 'ਚ ਲਾ ਕੇ ਗੱਡੀ ਆਪਣੀ ਮੱਥਾ ਮੁੱਥਾ ਟੇਕਦੇ ਹਾਂ ਤੇ ਲੰਗਰ ਪ੍ਰਸ਼ਾਦੇ ਛਕਦੇ ਹਾਂ। ਟੇਕ ਲਿਆ, ਹੁਣ ਦੁਬਾਰਾ ਆਰਾਮ ਵੀ ਖਾਸਾ ਹੋ ਗਿਆ। ਤਕਰੀਬਨ ਪੌਣਾ ਘੰਟੇ ਵਾਂਗੂ ਉਰੇ ਰੁਕ ਗਏ ਆ ਤੇ ਹੁਣ ਚੱਲਾਂਗੇ ਦੁਬਾਰਾ ਅੱਗੇ ਨੂੰ। ਪਹਾੜਾਂ 'ਚ ਆਓ ਤੇ ਆਫ ਰੋਡਿੰਗ ਨਾ ਮਿਲੇ ਤਾਂ ਹੋ ਹੀ ਨਹੀਂ ਸਕਦਾ। ਥੋੜ੍ਹਾ ਥੋੜ੍ਹਾ ਰੋਡ ਦਾ ਵਿੱਚ ਕੰਮ ਚੱਲ ਰਿਹਾ ਡਬਲ ਹਾਈਵੇ ਦਾ, ਜਿਸ ਕਾਰਨ ਰੋਡ ਦੇ ਥੋੜ੍ਹੇ ਹਾਲਾਤ ਮਾੜੇ ਨੇ। ਵੱਧਦੀ ਹੋਈ ਸ਼ਾਮ ਦੇ ਨਾਲ ਨਾਲ ਠੰਡ ਹੀ ਵੱਧ ਗਈ ਹੈ, ਜਿਸ ਕਰਕੇ ਤੁਸੀਂ ਮੀਤ ਬਾਈ ਦੇ ਸਾਹਮਣੇ ਕੱਪੜੇ ਦੇਖ ਸਕਦੇ ਹੋ। ਉਹਨਾਂ ਨੇ ਇੱਕ ਇੱਕ ਵੇਅਰ ਉੱਪਰ ਹੋਰ ਕਰ ਲਿਆ ਲੇਅਰ ਦਾ। ਉੱਪਰ ਵਿੰਡਸ਼ੀਟਰ ਜਿਹਾ ਪਾ ਲਿਆ, ਥੱਲੇ ਵੀ ਵਿੰਡਸ਼ੀਟਰ ਜਿਹਾ ਪਾ ਲਿਆ ਇੱਕ ਹਵਾ ਰੋਕਣ ਵਾਸਤੇ। ਕਹਿੰਦਾ ਠੰਡ ਲੱਗਦੀ ਆ ਮੁੰਡਾ। ਠੰਡ ਹੋ ਵੀ ਬਹੁਤ ਗਈ, ਗਲਵਜ਼ ਦੇ ਵਿੱਚ ਵੀ ਹਲਕੀ ਹਲਕੀ ਠੰਡੀ ਹਵਾ ਲੱਗ ਰਹੀ ਹੈ। ਹੜ੍ਹ ਆਉਣ ਕਰਕੇ ਨਵਾਂ ਰਸਤਾ ਬਣਾਇਆ ਹੋਇਆ ਇੱਧਰੋਂ ਨੀਚੇ ਦੀ, ਜਾਂ ਪਹਿਲਾਂ ਸਿੱਧਾ ਰੋਡ ਨਿਕਲ ਜਾਂਦਾ ਸੀਗਾ ਮਨਾਲੀ ਨੂੰ, ਹੁਣ ਥੋੜ੍ਹਾ ਘੁੰਮ ਫਿਰ ਕੇ ਜਾਣਾ ਪੈਣਾ ਇੱਧਰ ਨੂੰ। ਓ ਹੋ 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 ਹੋ, ਬਹੁਤ ਹੀ ਜ਼ਿਆਦਾ ਮਿੱਟੀ ਹੈ ਰੋਡ 'ਤੇ ਉਰੇ।
ਕੈਮਰਾ ਵੀ ਭਰ ਗਿਆ ਹੋਣਾ ਤੇ ਕੱਪੜੇ ਤਾਂ ਭਰੇ ਹੀ ਭਰੇ ਨੇ ਨਾਲ। ਬਾਕੀ ਥੋੜਾ ਆਫ ਰੋਡਿੰਗ ਦਾ ਵੀ ਨਜ਼ਾਰਾ ਆ ਰਿਹਾ। ਰੋਕ ਕੇ ਦਿਖਾਉਂਦੇ ਆ ਤੁਹਾਨੂੰ ਡੈਮ ਚੋਂ ਨਿਕਲਦਾ ਹੋਇਆ ਪਾਣੀ। ਆਹਾ ਹਾ, ਮਾਹੌਲ ਚੈੱਕ ਕਰੋ। ਪਹਿਲਾਂ ਉਰੇ ਤੋਂ ਸਿੱਧਾ ਨਿਕਲ ਜਾਂਦਾ ਸੀ ਰੋਡ, ਹੁਣ ਹੜ੍ਹ ਕਰਕੇ ਸਾਰਾ ਇੱਧਰੋਂ ਨੀਚੋਂ ਘੁਮਾ ਕੇ, ਹਾਂ ਉੱਪਰੋਂ ਦੇਖ ਰਹੇ ਹੋ ਸੀ ਰਾਹ, ਘੁੰਮਦੇ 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 ਫਿਰ ਜਾਇਆ ਜਾਏਗਾ ਉੱਧਰ ਨੂੰ। ਕੋਈ ਨਹੀਂ, ਚੱਲਦੇ ਆ ਹੌਲੀ ਹੌਲੀ। ਬਾਈ ਉਹਨਾਂ ਕਹਿੰਦਾ ਨਾਲ ਨਾਲ ਹੀ ਚੱਲਦੇ ਆ। ਇਹਨਾਂ ਨੇ ਜਾਣਾ ਵੈਸੇ ਮਨਾਲੀ ਹੈ, ਆਪਾਂ ਜਾਣਾ jibhi। ਹਾਲੇ ਤੱਕ ਆਪਾਂ ਮਨਾਲੀ ਰੋਡ ਤੇ ਹੀ ਆ। ਓਂਟ ਆ, ਪਤਾ ਨਹੀਂ ਪੌਂਡ ਪੰਡੋਹ ਡੈਮ ਹੈ, ਕੁਛ ਐਵੇਂ ਦਾ ਹੀ ਨਾਂ, ਪੰਡੋਹ ਡੈਮ ਹੈ ਸ਼ਾਇਦ, ਉੱਥੋਂ ਰਸਤਾ ਅਲੱਗ ਹੋਊਗਾ। ਤੇ ਇਹ ਰੋਡ ਆ ਸਾਰਾ ਨਵਾਂ ਬਣਿਆ ਹੋਇਆ ਹੜ੍ਹਾਂ ਤੋਂ ਬਾਅਦ, ਫਿਲਹਾਲ ਕੁਛ ਸਮੇਂ ਲਈ ਹੋਊਗਾ, ਮੁੜ ਕੇ ਦੁਬਾਰਾ ਉਹੀ ਰੋਡ ਕਰਨਗੇ ਤਿਆਰ। ਮਨਾਲੀ ਰਹਿ ਗਿਆ ਜੀ ਛਿਆਸੀ ਕਿਲੋਮੀਟਰ ਤੇ ਲੇਹ ਰਹਿ ਗਿਆ ਪੰਜ ਸੌ ਬਾਰਾਂ। ਲੇਹ ਦਾ ਨਾਮ ਸੁਣ ਕੇ ਨਾ ਨਾਲ ਹੀ ਕੀੜੇ ਜਿਹੜੇ ਹੁੰਦੇ ਨੇ ਆਪਣੇ, ਉਹ ਖੜੇ ਹੋ ਜਾਂਦੇ ਨੇ, ਪਰ ਜਾ ਨਹੀਂ ਸਕਦੇ, ਰਾਹ ਸਾਰੇ ਹੀ ਬੰਦ ਨੇ, ਚਾਰੋਂ ਪਾਸੇ ਰਾਹ ਬੰਦ ਨੇ ਤਕਰੀਬਨ ਲੇਹ ਦੇ। ਅਪ੍ਰੈਲ ਮਈ ਤੱਕ ਖੁੱਲਣਗੇ ਹੁਣ। ਫਿਲਹਾਲ ਤਾਂ ਆਪਾਂ ਚਾਰ ਮਹੀਨੇ ਪਹਿਲਾਂ ਹੀ ਜਾ ਕੇ ਆਏ ਹਾਂ। ਜੇ ਕਿਸੇ ਨੇ ਮੇਰੇ ਵੀਰ ਨੇ ਨਵੇਂ ਨੇ ਚੈਨਲ ਤੇ, ਉਹ ਜਾ ਕੇ ਲੇਹ ਲਦਾਖ ਦੇ ਆਪਣੇ ਸਾਰੇ ਬਲੌਗ ਦੇਖ ਸਕਦੇ ਨੇ, ਨਜ਼ਾਰੇਦਾਰ ਮਾਹੌਲ ਆਉਂਦਾ ਪੂਰਾ ਉੱਥੇ। ਬਾਕੀ ਸੋਚ ਕੇ ਤਾਂ ਇਹੀ ਆਏ ਸੀਗੇ ਕਿ jibhi ਜਾਣਾ, ਪਰ ਉਰੇ ਆ ਕੇ ਮਨ ਬਦਲੀ ਜਾਂਦਾ, ਕਿਉਂਕਿ ਜੋ ਮਨਾਲੀ ਸਿੱਸੂ ਦੇ ਨਜ਼ਾਰੇ ਨੇ ਉਹ ਵੀ ਬਹੁਤ ਹੀ ਜ਼ਿਆਦਾ ਸੋਹਣੇ ਹੁੰਦੇ ਨੇ ਠੰਡ 'ਚ, ਕਿਉਂਕਿ ਬਰਫ਼ ਬੁਰਫ ਫੁੱਲ ਪਈ ਹੋਈ ਆ ਉੱਥੇ ਵੀ। ਬਾਕੀ ਦੇਖਦੇ ਆ ਕੀ ਬਣਦਾ ਹਿਸਾਬ ਕਿਤਾਬ ਹੁਣ। ਇਹ ਹੈ ਜੀ ਸਭ ਤੋਂ ਡੇਂਜਰਸ ਪੈਚ ਮਨਾਲੀ ਚੰਡੀਗੜ੍ਹ ਹਾਈਵੇ ਦਾ, ਸਾਹਮਣੇ ਦੇਖ ਸਕਦੇ ਹੋ ਲਾਲ ਝੰਡਾ ਵੀ ਲਾਇਆ ਹੋਇਆ, ਤੇ ਜਿਹੜਾ ਨਾਲ ਪਹਾੜ ਆ ਉਹ ਇੱਕਦਮ ਤਿੱਖਾ ਉੱਪਰ ਨੂੰ। ਨਜ਼ਾਰਾ ਵੀ ਐਡਵੈਂਚਰ ਵਾਲੀ ਜਗ੍ਹਾ ਤੇ ਹੀ ਆਉਂਦਾ, ਜਿੱਥੇ ਥੋੜ੍ਹਾ ਖਤਰਾ ਹੁੰਦਾ ਉੱਥੇ ਹੀ ਵੱਧ ਐਡਵੈਂਚਰ ਹੁੰਦਾ। ਬਾਕੀ ਬੱਸ ਵਾਲੇ ਨੇ ਬੱਸ ਪੂਰੀ ਫੈਂਟ ਰੱਖੀ ਹੈ, ਬਿਲਕੁਲ ਵੀ ਓਵਰਟੇਕ ਨਹੀਂ ਕਰਨ ਦੇ ਰਿਹਾ। ਆਹ ਚੈੱਕ ਕਰੋ ਜੀ ਨਜ਼ਾਰੇ ਰੋਡ ਦੇ, ਥੱਲੇ ਰੋਡ ਉੱਪਰ ਵੀ ਰੋਡ, ਬਹੁਤ ਹੀ ਅਲਟੀਮੇਟ ਬਣਾਇਆ ਪਿਆ ਉਰੇ ਦਾ ਰੋਡ ਵੀ, ਸਿਰਾ ਕੰਮ ਕਰਿਆ ਹੋਇਆ। ਜਗ੍ਹਾ ਘੱਟ ਦੀ ਪਹਾੜ ਨੂੰ ਕੱਟਣ ਵਾਲਾ ਵੈਸੇ ਬਹੁਤ ਸਹੀ ਹੈ ਕਿ ਰੋਡ ਦੇ ਉੱਤੇ ਰੋਡ ਬਣਾਤਾ, ਐਂਡ ਗੱਲਬਾਤ ਹੈ ਪੂਰੀ।
ਬਾਕੀ ਹਵਾ ਬਹੁਤ ਠੰਡੀ ਚੱਲ ਰਹੀ ਹੈ, ਗਲਵਜ਼ ਵੀ ਉਤਾਰਿਆ ਪਿਆ ਥੋੜੀ ਦੇਰ ਲਈ, ਕਿਉਂਕਿ ਉਰੇ ਤੋਂ ਹੀ ਨਿਕਲਦਾ ਰਸਤਾ ਅਲੱਗ। ਤੇ ਉੱਪਰ ਵਾਲਾ ਰੋਡ ਪਿੱਛੋਂ ਟਨਲ ਚੋਂ ਨਿਕਲਿਆ ਸੀ ਤੇ ਅੱਗੇ ਸਿੱਧਾ ਦੁਬਾਰਾ ਟਨਲ 'ਚ ਚਲਾ ਗਿਆ। ਇੰਜੀਨੀਅਰ ਲੋਕਾਂ ਦੇ ਕੰਮ ਨੇ ਬਈ ਇਹ, ਇੰਜੀਨੀਅਰ ਲੋਕਾਂ ਦੇ। ਇਹ ਸਾਹਮਣੇ ਆ ਗਈ ਆਪਣੀ ਉਹ ਟਨਲ ਤੇ ਆਪਾਂ ਜਾਣਾ ਰਾਈਟ ਸਾਈਡ ਨੂੰ। ਇਹ ਸਿੱਧਾ ਰੋਡ ਜਾਂਦਾ ਮਨਾਲੀ ਨੂੰ ਆਪਣਾ, ਸੱਤਰ ਕੁ ਕਿਲੋਮੀਟਰ ਹੀ ਆ ਮਨਾਲੀ ਉਰੇ ਤੋਂ, ਤੇ ਆਪਾਂ ਜਾਣਾ ਰਾਈਟ ਸਾਈਡ ਨੂੰ। ਸਾਂਝ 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 ਦਲਿਆ ਨੂੰ ਬਾਅਦ ਜਿਹੜਾ ਅੱਗੇ ਦਾ ਰਾਹ ਹੈ ਇੱਦਾਂ ਦਾ, ਉਹ ਛੋਟਾ ਹੀ ਹੈ ਤਕਰੀਬਨ, ਸਾਰਾ ਰਾਹ ਅੱਗੇ ਛੋਟਾ ਹੀ ਹੋਊਗਾ। ਬਾਕੀ ਤਾਂ ਉਹ ਹਾਈਵੇ ਓਕੇ ਸੀਗਾ ਪੂਰਾ। ਉਰੇ ਸਿੰਗਲ ਆ ਰੋਡ ਦੇਖ ਹੀ ਰਹੇ ਹੋ ਤੁਸੀਂ। ਇੱਕ ਅਲੱਗ ਐਕਸਪੀਰੀਅੰਸ ਕਰਾਂਗੇ ਇੱਕ ਨਵੀਂ ਜਗ੍ਹਾ ਦਾ, ਕੁਛ ਐਕਸਾਈਟਮੈਂਟ ਵੀ ਜ਼ਿਆਦਾ ਹੋ ਜਾਂਦੀ ਹੈ ਜੇ ਨਵੀਂ ਜਗ੍ਹਾ 'ਤੇ ਜਾਣਾ ਹੋਵੇ, ਕਿਉਂਕਿ ਮਨਾਲੀ ਮਨੂਲੀ ਤਾਂ ਵੈਸੇ ਬਹੁਤ ਵਾਰ ਗਏ ਆ। ਇਹ ਨਵਾਂ ਰਸਤਾ, ਨਵੇਂ ਸਫ਼ਰ ਨੇ ਸਾਰੇ। ਉਰੇ ਤੱਕ ਤਾਂ ਕਈ ਵਾਰ ਆਏ ਪਏ ਸੀ, ਹੁਣ ਉਰੇ ਤੋਂ ਅੱਗੇ jibhi ਤੱਕ ਦਾ ਰਾਹ ਹੈ ਤਾਂ ਤੀਹ ਕਿਲੋਮੀਟਰ ਹੀ ਹੈ, ਪਰ ਰੋਡ ਛੋਟਾ ਹੋਣ ਕਰਕੇ ਟਾਈਮ ਲੱਗੂਗਾ, ਘੰਟਾ ਕੁ ਦੱਸ ਰਿਹਾ ਨੈੱਟ 'ਤੇ ਵੀ। ਆਹ ਹਾ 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 ਬਾਕੀ ਹਵਾ ਬਹੁਤ ਠੰਡੀ ਚੱਲ ਰਹੀ ਹੈ, ਦਰਿਆ ਦੇ ਕੰਢੇ ਕੰਢੇ ਚੱਲ ਰਿਹਾ ਕਿਉਂਕਿ ਰੋਡ। ਹੋ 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 ਸ਼ੀਤ ਲਹਿਰ ਵੱਜ ਰਹੀ ਹੈ, ਸ਼ੀਤ ਲਹਿਰ। ਇੰਨੇ ਜ਼ਿਆਦਾ ਕੱਪੜੇ ਪਾਏ ਹੋਣ ਦੇ ਬਾਵਜੂਦ ਵੀ ਠੰਡ ਲੱਗ ਰਹੀ ਹੈ। ਤੁਸੀਂ ਟ੍ਰੈਫਿਕ ਤੋਂ ਵੀ ਅੰਦਾਜ਼ਾ ਲਾ ਸਕਦੇ ਹੋ ਕਿ ਬਿਰਲੀ ਬਿਰਲੀ ਉਹ ਗੱਡੀ ਜਾ ਰਹੀ ਹੈ। ਇੱਥੋਂ ਪਤਾ ਚੱਲਦਾ ਕਿ ਕਿੰਨਾ ਕੁ ਟੂਰਿਸਟ ਉਰੇ ਜਾਂਦਾ ਹੋਊਗਾ ਤੇ ਕਿੰਨੇ ਕੁ ਲੋਕਾਂ ਨੂੰ ਪਤਾ ਹੋਊਗਾ ਕਿ ਉਰੇ ਕੋਈ ਟੂਰਿਸਟ ਪਲੇਸ ਵੀ ਹੈਗਾ। ਟਾਈਮ ਵੀ ਤਕਰੀਬਨ ਸਾਢੇ ਪੰਜ ਪੌਣੇ ਛੇ ਹੋ ਗਏ ਨੇ, ਹਨੇਰਾ ਹੀ ਪੈ ਗਿਆ। ਬਾਕੀ ਤੁਸੀਂ ਰੋਡ ਦੇਖ ਰਹੇ ਹੋ, ਅੱਗੋਂ ਗੱਡੀ ਆਉਂਦੀ ਹੈ, ਕਿੰਨਾ ਕੁ ਵੱਧਦਾ। ਗਤੀ ਸੀਮਾ ਵੀਹ ਕਿਲੋਮੀਟਰ। ਆਹਾ ਹਾ ਹਾ ਲੋਹੇ ਵਾਲਾ ਪੁਲ ਆ ਗਿਆ ਜੀ। ਲੋ ਜੀ, ਟਾਈਮ ਹੋ ਗਿਆ ਸਾਢੇ ਸੱਤ ਤੇ ਰੂਮ 'ਚ ਪਹੁੰਚ ਗਏ ਆ। ਲੋਕੇਸ਼ਨ ਓਕੇ ਹੈ।
ਬਹੁਤ ਉੱਚੀ ਹੈ, ਬਹੁਤ ਉੱਚੀ ਹੈ। ਲਾਲੀ ਰਹਿ ਗਿਆ ਬਾਈ, ਲਾਲੀ ਰਹਿ ਗਿਆ।
ਲਾਲੀ ਰਹਿ ਗਿਆ, ਬੰਦੇ ਕਈ ਰਹਿ ਗਏ ਪਿੱਛੇ, ਪਹੁੰਚ ਆ ਰਹੇ ਨੇ, ਪਹੁੰਚਣ ਵਾਲੇ ਪਹੁੰਚ ਗਏ।
ਆ ਰਹੇ ਆ ਹਲੇ ਉਹ, ਅਗਲੇ ਸਾਲ ਪਹੁੰਚੂਗੇ ਉਹ।
ਬਾਕੀ ਲੋਕੇਸ਼ਨ ਐਨ ਓਕੇ ਹੈ। ਬਾਕੀ ਹਨੇਰਾ ਬਹੁਤ ਹੋ ਗਿਆ, ਬਾਹਰ ਦਾ ਬਾਹਰ ਦਾ ਮਾਹੌਲ ਦਾ ਕੋਈ ਦਿਖਿਆ ਇਹਨਾਂ ਨੂੰ, ਨੇੜੇ ਤੇੜੇ ਦਾ ਮਾਹੌਲ ਦਿਖਾ ਦਿੰਦਾ।
ਬਾਹਰਲਾ ਮਾਹੌਲ ਦਿਖਾ ਕੋਈ,
ਬਾਹਰ ਦਾ ਮਾਹੌਲ ਚਾਲ
ਉਧਰਲਾ ਦਿਖਾ
ਆਹਾ ਹਾ ਐਂਡ ਹੋਈ ਪਿਆ ਗੱਲ ਦੇਖੋ ਜੀ।
ਹੈ ਗੱਲਬਾਤ ਬਾਈ ਜੀ।
ਤਾਂ ਰੁਕੇ ਆਪਾਂ ਉਰੇ, ਬੋਨਫਾਇਰ ਚੱਲ ਰਿਹਾ ਸਾਹਮਣੇ, ਪੂਰਾ ਘੈਂਟ ਆ ਮਾਹੌਲ। ਹਾਂ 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 ਹਾਂ
ਬਰਫ ਪੈਣੇ ਵਾਲੀ ਹੈ ਕਿ
ਬਾਕੀ ਆਪਾਂ ਅਗਲੇ ਬਲੌਗ 'ਚ ਮਿਲਾਂਗੇ ਉਹ ਚੋਟੀ ਤੇ ਤੁਹਾਨੂੰ। ਆਹ ਨੀਚੇ ਗਾਣੇ ਗੁਣੇ ਚੱਲ ਰਹੇ ਨੇ। ਤੇ ਇੱਧਰ ਹੈ ਜੀ ਆਪਣਾ ਰੂਮ। ਰੂਮ ਤਕਰੀਬਨ ਛੋਟਾ ਜਿਹਾ ਹੀ ਹੈ, ਪਰ ਓਕੇ ਆ ਚਲੋ।
ਇਹ ਇਹ ਸਾਡਾ ਰੂਮ ਹੈ ਤੇ ਸਾਡੀ ਨਿਸ਼ਾਨੀ ਲੱਗ ਗਈ ਹੈ।
ਆਹ ਨਿਸ਼ਾਨੀ ਲਾਤੀ ਆ ਆਪਾਂ, ਕਈ ਵਾਰ ਭੁੱਲਣਾ ਚਾਹੀਏ।
ਅਸੀਂ ਇੱਥੇ ਆਏ, ਉਰੇ ਰਹੇ ਸੀ।
ਠੰਡ ਬਹੁਤ ਸੀ, ਅੱਗ ਉੱਗ ਸੇਕਣ ਦਾ ਵੀ ਅਰੇਂਜਮੈਂਟ ਹੋ ਗਿਆ। ਉੱਪਰ ਰੂਮ ਹੈ, ਨੀਚੇ ਅੱਗ।
ਲੈਟਰ ਨਹੀਂ ਮਿਲਿਆ ਪਰ ਹਾਲੇ ਲੈਟਰ ਦਾ ਇੰਤਜ਼ਾਮ ਕਰਨਾ ਹੈ।
ਲੈਟਰ ਦਾ ਇੰਤਜ਼ਾਮ ਹੋ ਰਿਹਾ ਬਸ, ਬਾਕੀ ਕੰਮ ਓਕੇ ਹੋ ਗਿਆ।
ਬਾਕੀ ਤਾਂ ਹੋ ਗਿਆ, ਲੱਕੜਾਂ ਹੋ ਗਈ, ਅੱਗ ਰਹਿ ਗਈ।
ਹਨੇਰਾ ਬਹੁਤ ਹੋ ਗਿਆ, ਬਸ ਹੁਣ ਚੱਲਦੇ ਹਾਂ ਆਪਾਂ ਆਪਣੇ ਰੂਮ 'ਚ। ਹਾਲਾਤ ਦੇਖ ਰਹੇ ਹੋ ਤੁਸੀਂ ਕਿਵੇਂ ਖਿਲਰੇ ਖੁੱਲਰੇ ਪਿਆ ਸਿਸਟਮ ਸਾਰਾ।
ਠੰਡ ਬਹੁਤ ਹੈ, ਠੰਡ ਬਹੁਤ ਹੈ, ਮਾਈਨਸ ਚਾਰ ਪੰਜ ਹੋ ਗਿਆ।
ਕਿੰਨੀ ਕੁ ਠੰਡ ਹੈ ਜੀ? ਮਾਈਨਸ ਪੰਜ ਡਿਗਰੀ ਹੋਇਆ ਪਿਆ ਜੀ ਟੈਂਪਰੇਚਰ ਇਸ ਟਾਈਮ।
ਕੰਮ ਔਖਾ ਯਾਰ, ਤਾਂ ਫਿਰ ਅੱਗ ਲਾ ਕੇ ਬੈਠ ਗਏ।
ਥੱਲੇ ਅੱਗ ਉੱਗ ਚੱਲਦੀ ਹੈ, ਕੰਮ ਓਕੇ ਆ ਪੂਰਾ।
ਬੋਤਲ ਰੱਖੀ ਵੀ ਨੇ ਤਾਂ।
ਰੂਮ ਮਾਹੌਲ ਪੂਰਾ ਐਨ। ਕੱਲ੍ਹ ਆਪਾਂ ਉਹ ਉੱਪਰ ਜਿਹੜੀਆਂ ਲਾਈਟਾਂ ਦਿਖ ਰਹੀਆਂ, ਉੱਥੇ ਤੱਕ ਮਾਰ ਕਰਕੇ ਆਉਣੀ ਹੈ। ਲੋ ਜੀ, ਟਾਈਮ ਗਿਆਰਾਂ ਵੱਜ ਗਏ ਨੇ ਤੇ ਇਹਦੇ ਨਾਲ ਹੀ ਕਰਦੇ ਹਾਂ ਬਲੌਗ ਵੀ ਆਪਾਂ ਖਤਮ। ਤੇ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਜ਼ਰੂਰ। ਮਿਲਾਂਗੇ ਅਗਲੇ ਬਲੌਗ 'ਚ, ਜਿੱਥੇ ਦਿਖਾਵਾਂਗੇ ਤੁਹਾਨੂੰ jibhi ਦਾ ਲੋਕਲ ਸਾਈਟ ਸੀਨ ਵਿਊ ਦਿਖਾਵਾਂਗੇ। ਬਾਕੀ good night, take care. Video ਨੂੰ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਕਰ ਦਿਓ ਅੱਗੇ ਤੋਂ ਅੱਗੇ ਯਾਰਾਂ ਦੋਸਤਾਂ ਨੂੰ ਤੇ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ।